ਸਿਰਫ ਉਹ ਮੈਨੂੰ ਕਹਿਣ ਡਈ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ ਸੀ?
ਸਿੱਕਮ।
ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ। ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ, ਜਿਹੜਾ ਸਾਡੀ ਭੈਣ ਨੂੰ ਚਾਲੀ ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ।
ਬਟਾਲਾ ਦੇ ਹਲਕਾ ਕਾਦੀਆਂ ਦੇ ਨਜ਼ਦੀਕ ਪਿੰਡ ਕਾਲਵਾਂ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਪੁੱਤਰ ਜੇਮਸ ਮਸੀਹ ਦੀ ਡਿਊਟੀ ਦੇ ਦੌਰਾਨ ਮੌਤ ਹੋ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਜੇਮਸ ਮਸੀਹ ਨੇ ਕਿਹਾ ਕਿ ਉਸ ਦਾ ਛੋਟਾ ਬੇਟਾ ਕਾਫਲ ਮਸੀਹ ਅੱਜ ਤੋਂ ਤਕਰੀਬਨ ਵੀਹ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਮ ਅਤੇ ਅਸਾਮ ਦੇ ਵਿੱਚ ਆਪਣੀ ਡਿਊਟੀ ਤੇ ਤੈਨਾਤ ਸੀ ਤੇ ਡਿਊਟੀ ਦੇ ਦੌਰਾਨ ਹੀ ਕਾਫਲ ਦੀ ਮੌਤ ਹੋਈ ਹੈ। ਮ੍ਰਿਤਕ ਆਪਣੇ ਪਿੱਛੇ ਪਤਨੀ ਤੇ ਤਿੰਨ ਬੱਚਿਆਂ ਨੂੰ ਛੱਡ ਗਿਆ। ਕਾਫਲ ਦੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਰੱਖਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਜੱਦੀ ਪਿੰਡ ਲਿਆਂਦਾ ਜਾਵੇਗਾ। ਇਸ ਸੰਬੰਧੀ ਉਸ ਦੇ ਪਿਤਾ ਨੇ ਹੋਰ ਕੀ ਜਾਣਕਾਰੀ ਦਿੱਤੀ ਹੈ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live ਦੇ ਲਈ।
ਜਿਹਨਾਂ ਦੀ ਡੈਥ ਹੋਈ?
ਕਫਲ ਮਸੀਹ ਸੀ।
ਕੀ ਲੱਗਦੇ ਸੀ?
ਭਰਾ ਸੀ ਛੋਟਾ।
ਤੇ ਕੀ ਸੂਚਨਾ ਮਿਲੀ ਤੁਹਾਨੂੰ?
ਨਹੀਂ, ਸ਼ਾਮੀ ਫੋਨ ਆਇਆ ਕਿ ਕੁਛ ਹੋ ਗਿਆ ਏਦਾਂ ਕਰਕੇ। ਉਹ ਪਤਾ ਲੱਗੂਗਾ ਜਦੋਂ ਆਉਂਗੇ, ਫੇਰ ਹੀ ਕੁਛ ਪਤਾ ਲੱਗੂ।
ਡਿਊਟੀ ਕਿੱਥੇ ਕਰਦੇ ਸੀ?
ਸਿੱਕਮ।
ਅਸਾਮ ਦੇ ਵਿੱਚ, ਸਿੱਕਮ ਅਸਾਮ ਸਭ ਤੋਂ ਉੱਚੀ ਪਹਾੜੀ।
ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਜੇਸੀਓ ਸਾਹਿਬ।
ਜੀ, ਉਸ ਸਾਹਿਬ ਦਾ ਆਇਆ ਫੋਨ।
ਆਪਣੇ ਉੱਥੋਂ ਉਹਨਾਂ ਦੇ ਕੋਈ ਸੂਬੇਦਾਰ ਸੂਬੇਦਾਰ ਨਹੀਂ।
ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਤੇ ਚਾਰ ਪੰਜ ਦਿਨ ਪਹਿਲਾਂ ਹੀ ਗੱਲ ਹੋਈ ਸੀ। ਹਮ।
ਘਰ ਆਉਣ ਵੱਲੋਂ ਕਹਿੰਦੇ ਸੀ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ। ਸਿਰਫ ਉਹ ਮੈਨੂੰ ਕਹਿਣ ਡਈ ਵੀ ਤੂੰ ਦੁਕਾਨ ਆਪਣੀ ਵੱਡੀ ਕਰ। ਤੇ ਕਹਿੰਦੇ ਸੀ ਆਪਣੀ ਦੁਕਾਨ ਵੱਡੀ ਕਰ, ਮੈਂ ਤੈਨੂੰ ਪੈਸੇ ਪਾਉਣਾ।
ਉਹਨਾਂ ਦਾ ਪਾਰਥਿਵ ਸਰੀਰ ਕਦੋਂ ਲਿਆ ਜਾ ਰਿਹਾ?
ਪਰਸੋਂ।
ਪਰਸੋਂ ਆਏਗਾ ਸਵੇਰੇ ਦਸ ਵਜੇ।
ਮੈਂ ਮੇਰੇ ਜੀਜਾ ਜੀ ਸਨ ਤੇ ਉਹ ਸਿੱਕਮ ਦੇ ਅਸਾਮ ਦੇ ਵਿੱਚ ਡਿਊਟੀ ਕਰਦੇ। ਉਹ ਕਹਿ ਰਹੇ ਸੀ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ, ਮੈਂ ਇੱਧਰ ਆ ਜਾਣਾ ਵਾ। ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ, ਕੱਲ ਉਹ ਦੀਦੀ ਦਾ ਫੋਨ ਆਇਆ ਵਾ, ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਵਾ। ਸਾਡੀ ਮੰਮੀ ਨੂੰ ਫੋਨ ਕੀਤਾ ਵਾ। ਮੰਮੀ ਨੂੰ ਅਸੀਂ ਦੋਵੇਂ ਭਰਾ, ਮੈਂ ਤੇ ਸਨੀ, ਆਪਾਂ ਗੱਡੀ 'ਚ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਤੂੰ ਇਹ ਕਿੱਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਵੱਲੋਂ। ਫਿਰ ਅਸੀਂ ਕਨਫਰਮ ਜਦੋਂ ਭਾਜੀ ਹੁਣਾਂ ਨੂੰ ਫੋਨ ਕੀਤਾ, ਸਾਰਿਆਂ ਨੂੰ ਫੋਨ ਕੀਤਾ, ਫਿਰ ਅਸੀਂ ਰਾਤ ਹੀ ਕੱਲ ਦੌੜੇ ਆਏ। ਅਸੀਂ ਕੱਲ ਰਾਤ ਦੇ ਸਾਰੇ ਇੱਕ- ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ, ਪਰ ਤੁਹਾਨੂੰ ਪਤਾ ਸਾਡੀ ਜਿਹੜੀ ਭਨੇਵੀਂ ਉਹਨੂੰ ਦੰਦਲ ਪੈ ਗਈ, ਉਹਦੇ ਜਾ ਕੇ ਕਮਜ਼ੋਰੀ, ਬੀਪੀ ਘਟ ਗਿਆ ਸਾਰਾ। ਉਹਨੂੰ ਰਾਤੀ ਹਸਪਤਾਲੋਂ ਗਿਆਰਾਂ ਵਜੇ ਭਾਜੀ ਵੈਬਲ ਨੇ ਖੜਿਆ, ਫਿਰ ਅਸੀਂ ਜਾ ਕੇ ਨਾਲ ਲੈ ਕੇ ਆਏ।
ਜਿਹੜੀ ਵੱਡੀ ਬੇਟੀ ਆ, ਉਹ ਵੀ ਵਿਚਾਰੀ ਰੋਂਦੀ ਆਉਂਦੀ ਸੀ, ਉਹਨੂੰ ਵੀ ਉੱਧਰ ਬਿਮਾਰ ਪਈ, ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ, ਇੱਧਰ ਅਸੀਂ ਡਰਦੇ ਲਿਆਉਣ ਨਹੀਂ ਡੇ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਏਦਾਂ ਸਾਡੇ ਨਾਲ ਹੋਇਆ ਵਾ। ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ, ਜਿਹੜਾ ਸਾਡੀ ਭੈਣ ਨੂੰ ਚਾਲੀ ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ।